ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਸ਼ਹਿਰ ਕੋਟਕਪੂਰੇ ਦੇ ਨਜ਼ਦੀਕ ਕੋਠੇ ਜਿਹੜੇ ਬਾਹਮਣ ਵਾਲੇ ਆ ਨਾ, ਢਾਬ ਗੁਰੂ ਕੀ ਹੈ ਨਾ ਬਾਈ? ਢਾਬ ਗੁਰੂ ਕੀ ਨਾ,
ਬਾਹਮਣ ਵਾਲੀ ਢਾਬ।
ਢਾਬ ਗੁਰੂ ਕੀ ਦੇ ਵਿੱਚ ਮਿੱਤਰੋ, ਤੇ ਜਿਸ ਘਰ ਦੇ ਵਿੱਚ ਆਪਾਂ ਮੌਜੂਦ ਆ ਘਰੇਲੂ ਪਰਿਵਾਰ ਆ, ਤੇ ਬਾਈ ਉਹਨਾਂ ਦੇ ਕੋਲੇ ਇੱਕ ਟੌਪ ਦੀ ਇੱਕ ਬ੍ਰਾਂਡ ਜਰਸੀ ਦਾ ਦਿਖਾਉਣ ਲੱਗਾ ਪੰਜਾਬ ਵਾਲਾ ਮਿੱਤਰੋ। ਤਾਜੀ ਸੂਈ ਆ ਐਨ ਨਾ ਮਿੱਤਰੋ, ਕਹਿਣ ਤੋਂ ਭਾਵ ਵੀ ਕੋਕੇ ਜੜ ਹੁਸਨਾ ਤੇ ਕੋਕੇ ਜੜ ਦਾ ਹੀ ਲੇਵਾ ਕਰਮ ਵਾਲੀ ਨੂੰ। ਹਰ ਬਰੀਕੀ ਤੁਹਾਡੇ ਪ੍ਰਮਾਤਮਾ ਨੇ ਜਿਹੜੀ ਲਾਈ ਆ ਉਹ ਰੂਹ ਨਾਲ ਲਾਈ ਹੋਈ ਆ ਬਾਈ। ਸਾਰੀ ਜਾਣਕਾਰੀ ਲੈ ਕੇ ਦਿੰਨਾ ਪਹਿਲਾਂ, ਫਿਰ ਅਗਲੀ ਕਾਰਵਾਈ ਲਈ ਤੁਸੀਂ ਵੀਡੀਓ ਦੇਖੋ, ਜੁੜੇ ਰਹੋ ਵੀਡੀਓ ਨੂੰ ਅੰਤ ਤੱਕ ਦੇਖਿਓ। ਸਤਿ ਸ਼੍ਰੀ ਅਕਾਲ ਵੱਡੇ ਵੀਰੇ, ਕੀ ਹਾਲ ਚਾਲ ਆ ਵੱਡੇ ਬਾਈ?
ਸਤਿ ਸ੍ਰੀ ਅਕਾਲ ਬਾਈ ਜੀ। ਵਧੀਆ, ਠੀਕ ਠਾਕ ਜੀ।
ਸਿਹਤਾਂ ਦੇ ਪਰਿਵਾਰ ਸੁਣਾ ਪਹਿਲਾਂ।
ਠੀਕ ਠਾਕ ਜੀ, ਕਿਰਪਾ ਮਾਰ, ਚੜ੍ਹਦੀ ਕਲਾ ਮਹਾਰਾਜ ਦੀ।
ਚੜ੍ਹਦੀ ਕਲਾ ਜਿੱਦਾਂ ਚਲ ਸ਼ੁਕਰ ਆ। ਇਹ ਆਪਾਂ ਕਿੱਥੇ ਖੜੇ ਆ ਇਸ ਟਾਈਮ?
ਇਹ ਪਿੰਡ ਢਾਬ ਗੁਰੂ ਕੀ ਬਾਹਮਣ ਵਾਲੀ ਢਾਬ ਲਾਲਿਆਣੇ ਦੇ ਨਜ਼ਦੀਕ ਆ, ਉਧਰੋਂ ਹਰੀਨੌਰ ਰੋਡ ਚੋਂ ਲਿੰਕ ਪਾੜਦਾ ਜੀ।
ਠੀਕ ਆ ਵੀਰੇ।
ਹਾਂਜੀ,
ਅੱਛਾ, ਘਰੇ ਕਿਹੜੇ ਖੜੇ ਆਪਾਂ ਬਾਈ? ਬਾਈ ਦਾ ਨਾਮ?
ਆਪਾਂ Davinder Singh son of Mukhtiar Singh son of Gurdeep Singh.
ਠੀਕ ਹੈ ਜੀ, ਠੀਕ ਹੈ ਵੀਰੇ। ਅੱਛਾ, ਆਪਾਂ ਵੱਛੀ ਵੇਖਣੀ ਇੱਕ ਹੈ ਨਾ, ਇਹ ਫਿਰ ਸੂਪੀ ਬਾਈ ਕਦੋਂ ਸੂਈ ਵੱਡੇ ਬਾਈ ਇਹ?
ਹਾਂਜੀ, ਹਾਂ ਸੂਪੀ ਬਾਈ। ਇਹ 12-1 ਵਜੇ ਸੂਈ ਹੈ ਜੀ।
ਠੀਕ ਹੈ, ਜੇਰ ਜੂਰ ਪਾਤੀ ਇਹਨੇ।
ਜੇਰ ਜੂਰ ਸੈੱਟ ਗਈ ਜਮਾਂ ਜੀ,
ਚਲੋ ਸ਼ੁਕਰ ਹੈ। ਵੱਛੀ ਦੇਗੀ ਕਿ ਬੱਚਾ?
ਵੱਛੀ ਦੇ ਗਈ ਜੀ।
ਠੀਕ ਹੈ ਬਾਈ। ਅੱਛਾ, ਇਹਦਾ ਕੀ ਰਿਕਾਰਡ ਆ ਦੁੱਧ ਦਾ ਬਾਈ ਕਰਮ ਵਾਲੀ?
ਇਹ ਪਹਿਲੇ ਸੂਏ ਸੂਈ ਆ ਜੀ, ਹੁਣ ਪਲੂਣ ਸੂਈ ਆ, ਹੁਣ ਦੋਂਦੀ ਆ ਜੀ।
ਪਲੂਣੀ ਸੂਈ ਆ ਹੁਣ ਹੈ ਜੀ, ਦੋਂਦੀ ਆ ਮੂੰਹ।
ਹਾਂਜੀ, ਪਹਿਲੇ ਸੂਏ ਨੇ 25 ਲੀਟਰ ਦੁੱਧ ਦਿੱਤਾ ਜੀ।
ਠੀਕ ਹੈ ਬਾਈ। ਹੁਣ ਇਹ ਦੂਜਾ ਸੂਆ ਸੂਈ ਹੈ ਕਿ ਹੁਣ ਦੂਜਾ ਸੂਈ?
ਹਾਂ, ਇਹ ਦੂਜਾ ਸੂਆ ਸੂਈ।
ਪਹਿਲੇ ਸੂਏ 25 ਲੀਟਰ ਦੁੱਧ ਦਿੱਤਾ।
ਹਾਂਜੀ, ਪਹਿਲੇ ਸੂਏ 25।
ਠੀਕ ਹੈ, ਹੁਣ ਮੂੰਹੋਂ ਦੋਂਦੀ ਹੋ ਗਈ, ਪਹਿਲਾਂ ਖੀਰੀ ਸੂਈ ਹੋਊਗੀ ਨਾ।
ਹਾਂ, ਦੋਂਦੀ ਹੋ। ਹਾਂਜੀ, ਖੀਰੀ ਸੂਈ ਆ ਜੀ।
ਕਿਆ ਬਾਤ ਆ ਬਾਈ। ਅੱਛਾ, ਇਹਦਾ ਸੀਮਨ ਡਿਟੇਲ ਹੈਗੀ ਕੋਈ ਕਿ ਨਹੀਂ ਆਪਾਂ ਨੂੰ?
ਨਹੀਂ ਬਾਈ, ਐਵੇਂ ਕਹਿ ਦਈਏ ਸੀਗੀ ਯਾਰ, ਗਵਾਚ ਗਈ।
ਨਹੀਂ ਨਹੀਂ, ਠੀਕ ਹੈ ਬਾਈ, ਠੀਕ ਹੈ। ਤੇ ਕਿੰਨਾ ਦੁੱਧ ਦੇ ਦੂਗੀ ਐਤਕੀ ਤੇਰੇ ਤਜਰਬੇ ਮੁਤਾਬਕ?
ਸਾਡੇ ਹਿਸਾਬ ਨਾਲ ਐਤਕੀ 30 ਤੋਂ ਪਲੱਸ ਜਾਊ ਜੀ।
ਜਾਊਗੀ। ਵੱਛੀ ਦਾ ਬ੍ਰਾਂਡ ਬਹੁਤ ਤਗੜਾ ਬਾਈ ਹਨਾ।
ਹਾਂਜੀ
ਰੱਬ ਨੇ ਬਹੁਤ ਸੋਹਣਾ ਹੁਸਨਾ ਸੁਣ ਦਿੱਤਾ ਬਾਈ।
ਹਾਂਜੀ, ਹੁਸਨ ਬਹੁਤ ਸੋਹਣਾ ਦਿੱਤਾ ਜੀ।
ਵੱਛੀ ਮਗਰ ਵੀ ਬਹੁਤ ਸੋਹਣੀ ਆ ਗਈ। ਤੇ ਚੋਣ ਚਾਣ ਕਿਵੇਂ ਨਿਕਲਿਆ?
ਹਾਂਜੀ, ਉਹ ਵੀ ਚੋ ਗੂਠੇ ਵਰਗਾ ਚਵਾ ਜੀ।
ਓਕੇ ਜਮਾ ਬਸ ਠੀਕ ਹੈ ਬਾਈ। ਕਿੰਨੇ ਦੀ ਦੇ ਦਈਏ? ਹਾਂ ਨਾ ਜਮਾ ਮੁੱਲ ਨਾ ਕਰੀ ਅੱਜ।
ਮੁੱਲ ਕਰਾਉਣ ਨੂੰ ਕਿੰਨਾ ਮਰਜ਼ੀ ਕਰਾ ਲੈਣ, 1.40 ਦੀ ਵੈੜ ਦੇਵਾਂਗੇ ਜੀ।
ਹਾਂ, ਮਾਣ ਤਾਣ ਮੇਰਾ ਮਾਣ ਤਾਣ ਆਈ ਤੇ ਕਿੰਨਾ ਕਰ ਦੇਗਾ?
ਮਾਨਤਾਨ ਹੋ ਜਾਊਗਾ ਜੀ, ਜਿੰਨਾ ਆਏ ਤੋਂ ਟਾਈਮ ਦੱਸ ਦਵਾਂਗੇ ਜੀ।
ਹਾਂ ਨਾ ਬਸ ਜਦੋਂ ਮੌਕੇ ਤੇ ਕੋਈ ਆ ਗਿਆ ਖੁੱਲ ਕੇ ਕਰ ਦੇਗਾ।
ਹਾਂ, ਮੌਕੇ ਤੇ ਵੀ। ਹਾਂਜੀ, ਖੁੱਲ ਕੇ ਕਰਦੇ।
ਠੀਕ ਆ ਬਾਈ। ਲੈ ਵੀ ਮਿੱਤਰੋ, ਪੰਜਾਬ ਵਾਲੀ ਪੂਰੀ ਚੋਟੀ ਦੀ ਵਹਿੜ ਆ। ਪਹਿਲੇ ਸੂਏ 25 ਕਿਲੋ ਦੁੱਧ ਦਿੱਤਾ, ਖੀਰੀ ਸੂਈ ਸੀ, ਹੁਣ ਦੋਂਦੀ ਸੂਈ ਦੀ। ਦੰਦ ਕਨਫਰਮ ਹੁੰਦੇ ਤੇ ਕਰਵਾ ਦੇ ਬਾਈ। ਦੰਦੋ ਬਾਈ ਤੁਸੀਂ ਆਪ ਹੀ ਆ ਕੇ ਕਨਫਰਮ ਕਰ ਲਿਆ ਜੇ, ਕਿਉਂਕਿ ਮੈਂ ਦੰਦਾਂ 'ਚ ਤਾਂ ਨਹੀਂ ਪੈਂਦਾ ਬਾਈ। ਵੈਸੇ ਮੇਰੇ ਨਾਲ ਇਹ ਗੱਲ ਹੋਈ ਵੀ ਤੁਸੀਂ ਮੈਂ ਮੂੰਹ ਮੱਥੇ ਦੀ ਵੱਛੀ ਬਹੁਤ ਸੋਹਣੀ। ਥਣ ਵੇਖੋ ਬਾਈ, ਥਣ ਦੀ ਪਾਵਰ ਵੇਖੋ ਕਿੱਡੀ ਮਜ਼ਬੂਤ ਆ ਕਰਮ ਵਾਲੀ ਦੀ। ਹਰ ਇੱਕ ਚੀਜ਼ ਪ੍ਰਮਾਤਮਾ ਨੇ ਰੂਹ ਨਾਲ ਲਾਈ ਹੋਈ ਆ ਬਾਈ। ਬ੍ਰਾਂਡ ਆ ਜਰਸੀ ਦਾ ਯਾਰ, ਕਹਿਣ ਤੋਂ ਭਾਵ ਦੁੱਧ ਤੁਹਾਡੀ ਸੇਵਾ ਤੇ ਆ, ਪਰ ਇਸ ਟਾਈਮ ਵੱਛੀ 30 35 ਦੀ ਗਵਾਹੀ ਭਰੀ ਜਾਂਦੀ ਆ, ਕਿਉਂਕਿ ਅਡਰ ਦੀ ਕੁਆਲਿਟੀ ਖੁੱਲੀ ਡੁੱਲੀ ਆ ਵੀਰੇ। ਅੱਛਾ, ਨੰਬਰ ਕਿਹੜੇ ਤੇ ਗੱਲਬਾਤ ਕਰੀਏ ਬਾਈ ਆਪਾਂ?
ਉਹ ਨੰਬਰ ਕਿੰਨਾ ਹੈ?
94654
ਜੀ ਤੇ
20285।
20285।
ਹਾਂਜੀ।
94654 20285, ਇਹ ਨੰਬਰ ਤੇ ਕਰ ਲਿਓ ਬਾਈ ਮਤਲਬ ਬਾਈਆਂ ਨਾਲ ਗੱਲਬਾਤ।
85। ਹਾਂਜੀ।
ਨੰਬਰ ਸਕਰੀਨ ਦੇ ਉੱਤੇ ਆ। ਪੰਜਾਬ ਵਾਲੀ ਜਰਸੀ ਆ, ਸ਼ਹਿਰ ਕੋਟਕਪੂਰਾ ਦੇ ਨਜ਼ਦੀਕ ਗਾਂ ਬੜੀ ਆ ਜਰਸੀ ਬਰੀਕ। ਧੰਨਵਾਦ।